ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸੰਬੰਧ ਕੀਰਤਨ ਜਿਹੜਾ ਜੀ ਉਹ ਪਿੰਡ ਸ਼ੇਖ ਵਿੱਚ ਪਹੁੰਚ ਚੁੱਕਾ ਵਾ। ਸੋ ਆਪਾਂ ਤਾਂ ਪਾਲਕੀ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਸੋ ਇਹ ਪਾਲਕੀ ਸਾਹਿਬ ਜਿਹੜਾ ਉਹ ਪਿੰਡ ਸ਼ੇਖ, ਜ਼ਿਲ੍ਹਾ ਤਰਨਤਾਰਨ ਵਿੱਚ ਪਹੁੰਚ ਚੁੱਕਾ। ਸੋ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ, ਆਪਾਂ ਵੇਖ ਸਕਦੇ ਹਾਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਔਰ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ ਪਾਲਕੀ ਸਾਹਿਬ ਦੇ। ਸੋ ਦਰਸ਼ਨ ਕਰੀਏ ਪਾਲਕੀ ਸਾਹਿਬ ਦੇ ਆਪਾਂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਜਾਂ ਨਗਰ ਨਗਰ ਕੀਰਤਨ ਪਿੰਡ ਜੀਰੋ ਜੀਓ ਵਾਲਾ, ਤਹਿਸੀਲ ਤਰਨਤਾਰਨ ਵਿਖੇ ਗੁਰਦੁਆਰਾ ਸ੍ਰੀ ਗਾੜਾ ਪਛਾਰਾ ਵਿੱਚ ਸੁਸ਼ੋਭਿਤ ਹੋਇਆ ਵਾ। ਸੋ ਆਪਾਂ ਵੇਖ ਸਕਦੇ ਹਾਂ ਕਿ ਪਾਲਕੀ ਸਾਹਿਬ ਪਹੁੰਚ ਚੁੱਕੀ ਆ। ਸੋ ਪੰਜ ਪਿਆਰੇ ਵਾਲੇ ਅਗਵਾਈ ਕਰ ਰਹੇ ਨੇ। ਆਪਾਂ ਵੇਖ ਸਕਦੇ ਹਾਂ ਟਰੈਕਟਰ ਕਿਸ ਤਰ੍ਹਾਂ ਸ਼ਿੰਗਾਰੇ ਨੇ ਔਰ ਸੰਗਤਾਂ ਦੀ ਜਿਹੜੀ ਸ਼ਰਧਾ ਭਾਵਨਾ ਵਾ, ਸ਼ਰਧਾ ਭਾਵਨਾ ਨਾਲ ਸੰਗਤਾਂ ਜਿਹੜੀਆਂ ਉਹ ਇਕੱਤਰ ਹੁੰਦੀਆਂ ਔਰ ਨਗਰ ਕੀਰਤਨ ਦੀ ਰੌਣਕ ਨੂੰ ਵਧਾਉਂਦੀਆਂ। ਸੋ ਆਪਾਂ ਵੇਖ ਹੀ ਸਕਦੇ ਹਾਂ।
ਵਾਲੇ ਮਹਾਂਪੁਰਸ਼ਾਂ ਵੱਲੋਂ ਬਾਬਾ ਬਲਵਿੰਦਰ ਉਹਨਾਂ ਵੱਲੋਂ ਨਗਰ ਦੇ ਵਿੱਚ ਸਤਿਗੁਰੂ ਸਰੂਪ ਉਤਸ਼ਾਹ ਏਕਤਾ ਹਿੰਮਤ ਦਾ ਸਹਿਣਸ਼ੀਲਤਾ ਸੰਪੂਰਨੀ ਮਾਂ ਬਖਸ਼ਿਸ਼ ਕਰਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਪੰਜ ਜਨਵਰੀ ਦਿਨ ਸੋਮਵਾਰ ਨੂੰ ਗੁਰਦੁਆਰਾ ਸ੍ਰੀ ਅਗਾੜਾ ਪਛਾੜਾ ਸਾਹਿਬ ਵਿਖੇ ਕਲਗੀਧਰ ਪਿਤਾ ਸਰਬੰਸ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਪੁਰਬ ਦਿਹਾੜਾ ਮਨਾਇਆ ਜਾ ਰਿਹਾ ਹੈ।
ਸੋ ਇਹ ਪੰਜ ਪਿਆਰੇ ਹੁਣ ਨਤਮਸਤਕ ਹੋਣਗੇ।
ਦਸ ਸਾਢੇ ਦਸ ਦੇ ਕਰੀਬ ਭੋਗ ਪੈਣਗੇ। ਉਸ ਤੋਂ ਉਪਰੰਤ ਭਾਰੀ ਦੀਵਾਨ ਸੱਜਣਗੇ, ਜਿਸ ਵਿੱਚ ਪੰਥ ਦੇ ਨਾਮਵਰ ਰਾਗੀ ਢਾਡੀ ਕਵੀਸ਼ਰ ਕੀਰਤਨੀਏ ਜਥੇ ਪਹੁੰਚ ਰਹੇ ਹਨ। ਕਾਰ ਸੇਵਾ ਵਾਲੇ ਮਹਾਂਪੁਰਖ ਹਾਜ਼ਰੀਆਂ ਭਰ ਰਹੇ ਹਨ। ਨਿਹੰਗ ਸਿੰਘ ਜਥੇ ਬੰਦੇ ਹਾਜ਼ਰੀਆਂ ਭਰ ਰਹੇ ਹਨ। ਚਾਰ ਹੀ ਚਾਰ ਦੇ ਜਥੇ ਬੰਦੇ ਗਿਣਤੀ ਵਿੱਚ ਹਾਜ਼ਰੀਆਂ ਭਰ ਰਹੇ ਹਨ। ਤੇ ਸੰਗਤਾਂ ਨੂੰ ਸਤਿਕਾਰ ਸਹਿਤ ਬੇਨਤੀ ਹੈ, ਇਸ ਤਰ੍ਹਾਂ ਆਪ ਜੀ ਬੜੀ ਸ਼ਰਧਾ ਭਾਵਨਾ ਦੇ ਨਾਲ ਤਨ ਮਨ ਧਨ ਦੇ ਨਾਲ ਹੁਣ ਸੇਵਾ ਕਰ ਰਹੇ ਜੇ। ਸੰਗਤਾਂ ਨੂੰ ਬੇਨਤੀ ਹੈ ਕਿ ਪੰਜ ਜਨਵਰੀ ਦਿਨ ਸੋਮਵਾਰ ਨੂੰ ਗੁਰਦੁਆਰਾ ਸ੍ਰੀ ਅਗਾੜਾ ਪਛਾੜਾ ਸਾਹਿਬ ਵਿਖੇ ਪਹੁੰਚ ਗਏ।
ਸੋ ਸੰਗਤ ਜੀ ਕਰੋ ਦਰਸ਼ਨ ਪਾਲਕੀ ਸਾਹਿਬ ਦੇ।
ਆਏ ਹੋਏ ਪੰਥ ਦੇ ਰਾਗੀ ਢਾਡੀ ਕਵੀਸ਼ਰਾਂ ਪਾਸੋਂ ਗੁਰੂ ਦਾ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਓ ਅਤੇ ਵੱਡਭਾਗੇ ਬਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸੋ ਜੀ ਸੰਗਤਾਂ ਦਾ ਇਕੱਠ ਆਪਾਂ ਵੇਖ ਸਕਦੇ ਹਾਂ ਕਿਸ ਤਰ੍ਹਾਂ ਸੰਗਤਾਂ ਜਿਹੜੀਆਂ। ਸੋ ਜੀ ਆਪਾਂ ਵੇਖ ਸਕਦੇ ਹਾਂ ਪੰਜ ਪਿਆਰੇ ਕਿਤਨੀ ਜਿਹੜੀ ਉਹ ਸ਼ੋਭਾ ਨੂੰ ਵਧਾ ਰਹੇ ਆ। ਗੁਰਦੁਆਰਾ ਸ੍ਰੀ ਨਾਨਕ ਪ੍ਰਕਾਸ਼ ਪਿੰਡ ਸ਼ੇਖ। ਸੋ ਤੁਸੀਂ ਦੇਖ ਰਹੇ Delhi Fateh T.V. ਸੋ ਸੰਗਤਾਂ ਦਾ ਇਕੱਠ ਵੇਖ ਸਕਦੇ ਹਾਂ।
ਜੁਗ ਜੁਗ ਰਹਿਣਾ ਏ, ਲੱਖ ਪਲਟਦੇ ਜਾਂ ਕਰੀਏ ਕਈ।
ਸੋ ਸੰਗਤ ਜੀ ਕਰੋ ਪਾਲਕੀ ਦੇ ਦਰਸ਼ਨ। ਇੱਕ ਜਨਵਰੀ ਦੋ ਹਜ਼ਾਰ ਛੱਬੀ। ਸੋ ਆਪਾਂ ਦੇਖ ਸਕਦੇ ਹਾਂ ਕਿਤਨਾ ਇਕੱਠ ਔਰ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ ਜਿਹੜੇ ਸੰਗਤਾਂ ਜਿਹੜੀਆਂ ਉਹ ਪਹੁੰਚੀਆਂ। ਸੋ ਸੰਗਤਾਂ ਦਾ ਉਤਸ਼ਾਹ ਆਪਾਂ ਵੇਖ ਸਕਦੇ ਹਾਂ ਕਿੰਨਾ ਸੰਗਤਾਂ ਦਾ ਉਤਸ਼ਾਹ ਵਾ।
ਸੋ ਜੀ ਇੱਥੇ ਜਿਹੜੇ ਵੀਡੀਓ ਦੀ ਸਮਾਪਤੀ ਆ। ਸੋ ਅਗਲੇ ਵੀਡੀਓ ਲੈ ਕੇ ਤੁਹਾਡੇ ਰੂਬਰੂ ਦੁਬਾਰਾ ਫੇਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।